ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਦੀ ਸਟਾਰਟ ਕਰ ਰਹੇ ਹਾਂ ਤਿੰਨ ਜੂਨ ਦੋ ਹਜ਼ਾਰ ਪੱਚੀ ਨੂੰ। ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਬਾਰੇ ਜਾਣਕਾਰੀ ਦਿਆਂਗੇ, ਕਿਵੇਂ ਕਿਵੇਂ ਤੁਸੀਂ ਰੁਕ ਸਕਦੇ ਹੋ, ਕਿੱਥੇ ਤੁਸੀਂ ਜਾ ਸਕਦੇ ਹੋ, ਤੇ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਿਹੜੀ ਵੀ ਸੰਗਤ ਸ੍ਰੀ ਹੇਮਕੁੰਟ ਸਾਹਿਬ ਜਾ ਰਹੀ ਹੈ, ਉਹ ਤੁਸੀਂ ਇੱਥੇ ਪਹਿਲਾ ਪੜਾਅ ਕਰ ਸਕਦੇ ਹੋ ਰਿਸ਼ੀਕੇਸ਼, ਤੇ ਇਸ ਤੋਂ ਅੱਗੇ ਪਹਾੜ ਸਟਾਰਟ ਹੋ ਜਾਂਦੇ ਨੇ ਤੇ ਤੁਸੀਂ ਇੱਥੇ ਰੁਕ ਸਕਦੇ ਹੋ। ਤਾਂ ਇਸ ਤੋਂ ਅੱਗੇ ਤੁਸੀਂ ਸ਼੍ਰੀਨਗਰ, ਜੋਸ਼ੀਮਠ ਤੇ ਗੋਬਿੰਦ ਘਾਟ ਜਾ ਸਕਦੇ ਹੋ ਤੇ ਇੱਥੇ ਪਹਿਲਾ ਪੜਾਅ ਤੁਸੀਂ ਕਰ ਸਕਦੇ ਹੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਇਸ ਟਾਈਮ ਸ੍ਰੀ ਗੁਰੂ ਹੇਮਕੁੰਟ ਸਾਹਿਬ ਰੁੱਤ ਟਰਸਟ ਕਿਹੜੇ ਕਿਹੜੀ ਜਗ੍ਹਾ ਹੈ? ਰੁਤੜਾ ਰਤੂੜਾ ਰਤੂੜਾ ਗੁਰਦੁਆਰਾ ਸਾਹਿਬ ਰੁਕੇ ਆ। ਇਹ ਗੁਰਦੁਆਰਾ ਸਾਹਿਬ ਅਜੇ ਤਿਆਰ ਹੋ ਪਿਆ। ਇਹਦੇ ਬਾਰੇ ਤੁਹਾਨੂੰ ਇਸ ਗੁਰਦੁਆਰੇ ਦੇ ਮੈਨੇਜਮੈਂਟ ਦੱਸਣਗੇ ਤੁਹਾਨੂੰ। ਤੇ ਇਹ ਕਿੰਨੇ ਟਾਈਮ ਤੋਂ ਸੇਵਾ ਚੱਲਦੀ ਪਈ ਇਸ ਗੁਰਦੁਆਰਾ ਸਾਹਿਬ ਦੀ ਜੀ?
ਪਹਿਲੇ ਤੋਂ ਵਾਹਿਗੁਰੂ, ਮੈਂ ਸਭੀ ਨੂੰ ਜਿਹੜੇ ਦੇਖ ਦੇਖਣ ਵਾਲੇ ਹੈਗੇ, ਮੈਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਵੇਲੇ ਅਸੀਂ ਖੜੇ ਹਾਂ ਗੁਰਦੁਆਰਾ ਰੁਦਰਪ੍ਰਯਾਗ ਵਿਖੇ, ਰੁਦੜਾ ਵਿਖੇ, ਤੇ ਸ੍ਰੀਨਗਰ ਤੋਂ ਤੀਹ ਕਿਲੋਮੀਟਰ ਅੱਗੇ ਆ ਤੇ ਰਿਸ਼ੀਕੇਸ਼ ਤੋਂ ਡੇਢ ਸੌ ਕਿਲੋਮੀਟਰ ਅੱਗੇ ਆ। ਇੱਥੋਂ ਡੇਢ ਸੌ ਕਿਲੋਮੀਟਰ ਗੋਬਿੰਦ ਘਾਟ ਹੈਗਾ। ਤੇ ਇਹ ਗੁਰਦੁਆਰਾ ਦੋ ਤਿੰਨ ਸਾਲ ਤੋਂ ਬਣਦਾ ਪਿਆ ਤੇ ਇਹਦੇ ਵਿੱਚ ਆ ਅੱਠ ਮੰਜ਼ਿਲ ਤਿਆਰ ਹੋ ਗਈਆਂ। ਅਗਲੇ ਸਾਲ ਇਹਦੇ 'ਚ ਸੌ, ਡੇਢ ਸੌ, ਦੋ ਸੌ ਕਮਰੇ ਬਣ ਜਾਣਗੇ ਤੇ ਸੰਗਤ ਦਾ ਰਹਿਣ ਦਾ ਦੋ ਹਜ਼ਾਰ, ਤਿੰਨ ਹਜ਼ਾਰ ਬੰਦਾ ਇੱਥੇ ਰੁਕ ਰੁਕਣ ਦੀ ਵਿਵਸਥਾ ਕੀਤੀ ਜਾਏਗੀ ਤੇ ਲੰਗਰ ਪਾਣੀ ਦੀ ਵਿਵਸਥਾ ਹੋਏਗੀ। ਤੇ ਸਭੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਆਉਣ ਤੇ ਇੱਥੇ ਮਤਲਬ ਲੰਗਰ ਛਕ ਕੇ ਤੇ ਰਹਿਣ ਦੀ ਪ੍ਰਬੰਧ ਜਿਹੜੀ ਹੈਗੀ, ਉਹਦਾ ਤੁਸੀਂ ਸਹਿਯੋਗ ਵੀ ਕਰਨਾ ਹੈ, ਨਾਲੇ ਆਪਣਾ ਸਟੇ ਵੀ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਦਮਦਮਾ ਸਾਹਿਬ ਨਿਗਰਾਸੂ ਹੈ ਤੇ ਇਹ ਜਿਹੜਾ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵਿਖਾਇਆ ਸੀ, ਉਸ ਤੋਂ ਪੰਦਰਾਂ ਕਿਲੋਮੀਟਰ ਦੂਰ ਹੈ। ਇੱਥੇ ਤੁਸੀਂ ਪੜਾਅ ਵੀ ਕਰ ਸਕਦੇ ਹੋ। ਇਸ ਗੁਰਦੁਆਰੇ ਤੁਹਾਨੂੰ ਲੰਗਰ ਦੀ ਸੁਵਿਧਾ ਹੈਗੀ ਏ ਤੇ ਨਾਲ ਦੀ ਨਾਲ ਤੁਹਾਨੂੰ ਗੁਰਦੁਆਰੇ ਦੇ ਵਿੱਚ ਕਮਰੇ ਦੀ ਸਰਾਂ ਦੀ ਸੁਵਿਧਾ ਹੈਗੀ ਏ ਤੇ ਤੁਸੀਂ ਇੱਥੇ ਵੀ ਪੜਾਅ ਕਰ ਸਕਦੇ ਹੋ। ਸੰਗਤ ਜੀ, ਯਾਤਰਾ ਸ੍ਰੀ ਹੇਮਕੁੰਟ ਸਾਹਿਬ ਦੇ ਵਿੱਚ ਤੁਹਾਨੂੰ ਬਹੁਤ ਹੀ ਲੰਗਰ ਮਿਲਣਗੇ ਰਾਹ ਦੇ ਵਿੱਚ ਤੇ ਇਹ ਲੰਗਰ ਜੋਸ਼ੀਮਠ ਤੋਂ ਪਹਿਲਾਂ ਏ ਤੇ ਇੱਥੇ ਤੁਹਾਨੂੰ ਲੰਗਰ ਦੇ ਵਿੱਚ ਬਹੁਤ ਹੀ ਵਧੀਆ ਮਟਰ ਪਨੀਰ ਤੇ ਨਾਲ ਜਲੇਬੀਆਂ, ਚਾਹ ਦਾ ਲੰਗਰ ਏ ਤੇ ਤੁਸੀਂ ਇੱਥੇ ਆ ਕੇ ਰੁਕ ਵੀ ਸਕਦੇ ਹੋ ਤੇ ਲੰਗਰ ਛਕਦੇ ਹੋ। ਇੱਥੋਂ ਵੀਹ ਕਿਲੋਮੀਟਰ ਏ ਜੋਸ਼ੀਮਠ, ਉਸ ਤੋਂ ਅੱਗੇ ਜੋ ਵੀਹ ਕਿਲੋਮੀਟਰ ਗੋਬਿੰਦ ਘਾਟ ਏ ਤੇ ਤੁਸੀਂ ਇਸ ਜਗ੍ਹਾ ਤੇ ਰੁਕ ਕੇ ਲੰਗਰ ਛਕ ਸਕਦੇ ਹੋ।
ਤੇਰੀ
ਅਸੀਂ ਇਸ ਟਾਈਮ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ ਪਹੁੰਚ ਗਏ ਹਾਂ ਤੇ ਇਸ ਤੋਂ ਅੱਗੇ ਅਸੀਂ ਕੱਲ੍ਹ ਨੂੰ ਸਵੇਰੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ ਲਈ ਜਾਵਾਂਗੇ, ਜੋ ਕਿ ਚੌਦਾਂ ਕਿਲੋਮੀਟਰ ਪੈਦਲ ਯਾਤਰਾ ਹੈ। ਉਸ ਤੋਂ ਅੱਗੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਛੇ ਕਿਲੋਮੀਟਰ ਦੀ ਪੈਦਲ ਯਾਤਰਾ ਹੈ ਤੇ ਉਹਦੇ ਬਾਰੇ ਵੀ ਤੁਹਾਨੂੰ ਅੱਗੇ ਜਾਣਕਾਰੀ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਪਹਿਲਾ ਪੜਾਅ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਘਾਟ ਹੈ। ਇੱਥੋਂ ਪਹਿਲੇ ਪੜਾਅ ਤੋਂ ਯਾਤਰਾ ਚਾਲੂ ਹੁੰਦੀ ਹੈ। ਸੰਗਤਾਂ ਪੈਦਲ ਤੇਰਾਂ ਕਿਲੋਮੀਟਰ ਦੀ ਯਾਤਰਾ ਕਰਕੇ ਗੋਬਿੰਦ ਧਾਮ ਜਾਂਦੀਆਂ ਨੇ। ਉਸ ਤੋਂ ਉਪਰੰਤ ਸ਼੍ਰੀ ਹੇਮਕੁੰਟ ਸਾਹਿਬ ਛੇ ਕਿਲੋਮੀਟਰ ਦੀ ਚੜ੍ਹਾਈ ਹੈ। ਉੱਥੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਸੰਗਤਾਂ ਕਰਦੀਆਂ ਹਨ। ਇਸ ਟਾਈਮ ਸੰਗਤਾਂ ਨੇ ਸ਼੍ਰੀ ਗੁਰੂ ਗੋਬਿੰਦ ਘਾਟ ਤੋਂ ਚਾਲੇ ਪਾਉਣ ਲਈ ਤੇ ਅਕਾਲ ਤਖਤ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲਦੇ ਰਹੋ ਸੰਗਤ, ਚੱਲਦੇ ਰਹੋ।
ਇਸ ਤਰ੍ਹਾਂ ਸੰਗਤ ਜੀ ਰਾਹ ਏ ਤੇ ਆਪਾਂ ਇਦਾਂ ਚੜ੍ਹਾਈ ਚੜ੍ਹਦੇ ਜਾਣਾ, ਬਾਬੇ ਦਾ ਨਾਮ ਲੈਂਦੇ ਜਾਣਾ ਤੇ ਰਾਸਤੇ 'ਚ ਤੁਹਾਨੂੰ ਚਾਹ ਪਾਣੀ ਦਾ ਪ੍ਰਬੰਧ ਮਿਲੇਗਾ। ਸੰਗਤ ਜੀ, ਇਹ ਹੈਲੀਪੈਡ ਜੀ, ਇੱਥੇ ਤੱਕ ਹੈਲੀ ਹੈਲੀਕਾਪਟਰ ਹੁੰਦਾ ਤੇ ਇਸ ਤੋਂ ਅੱਗੇ ਫਿਰ ਇੱਕ ਕਿਲੋਮੀਟਰ ਦੀ ਚੜ੍ਹਾਈ ਹੈ ਤੇ ਫਿਰ ਗੋਬਿੰਦ ਧਾਮ ਪਹੁੰਚ ਜਾਂਗੇ। ਅਸੀਂ ਗੁਰਦੁਆਰਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ ਪਹੁੰਚ ਗਏ ਹਾਂ ਤੇ ਇਸ ਤੋਂ ਅੱਗੇ ਕੱਲ੍ਹ ਨੂੰ ਅਸੀਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਲਈ ਛੇ ਕਿਲੋਮੀਟਰ ਪੈਦਲ ਯਾਤਰਾ ਕਰਾਂਗੇ। ਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ।
ਸੰਗਤ ਜੀ, ਆਖਰੀ ਛੇ ਕਿਲੋਮੀਟਰ ਚੜ੍ਹਾਈ ਚੜ੍ਹ ਕੇ ਸਿੱਧੀ ਤਾਂ ਸ਼੍ਰੀ ਹੇਮਕੁੰਟ ਸਾਹਿਬ ਪਹੁੰਚੇ ਹਾਂ ਤੇ ਬਹੁਤ ਹੀ ਔਖੀ ਚੜ੍ਹਾਈ ਹੈ।
ਮਾਤਾ ਜੀ, ਵਾਹਿਗੁਰੂ ਜੀ ਦੇ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕਿਵੇਂ ਰਹੀ ਯਾਤਰਾ ਜੀ?
ਬਹੁਤ ਵਧੀਆ ਯਾਤਰਾ ਰਹੀ ਹੈ।
ਅੱਛਾ ਜੀ। ਮਾਤਾ, ਕਿਵੇਂ ਕਿੰਨੇ ਵਜੇ ਟੁਰੇ ਸੋ?
ਅਸੀਂ ਚਾਰ ਵਜੇ।
ਚਾਰ ਵਜੇ ਜੀ।
ਹਾਂਜੀ।
ਤੇ ਘੋੜੇ ਤੇ ਆਏ ਸੋ?
ਨਹੀਂ, ਅਸੀਂ ਤੇ ਘਰੋਂ ਹੀ ਇੱਥੇ ਆਏ ਹਾਂ ਉੱਥੋਂ।
ਅੱਛਾ, ਥੱਲੇ ਵੀ ਤੁਸੀਂ ਐਵੇਂ ਪਿੱਠੂ ਤੇ ਆਏ ਹੋ। ਠੀਕ ਹੈ ਜੀ। ਤੇ ਦਰਸ਼ਨ ਮੇਲੇ ਕਿਵੇਂ ਹੋ ਗਏ ਜੀ?
ਬਹੁਤ ਵਧੀਆ ਹੋਇਆ।
ਠੀਕ ਹੈ ਜੀ।
ਕਿੰਨਾ ਖਰਚਾ ਲੱਗਾ ਜੀ ਇਹਦਾ? ਪਤਾ ਨਹੀਂ, ਮੈਂ ਇਹ ਮੇਰੇ ਹਸਬੰਡ ਨੂੰ ਪਤਾ। ਮੈਂ
ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਦੀ ਆਏ ਹੋਏ ਆ ਤੇ ਤੁਹਾਨੂੰ ਇਸ ਬਾਰੇ, ਯਾਤਰਾ ਬਾਰੇ ਤੁਹਾਨੂੰ ਸਾਡੇ ਵੀਰ ਜੀ ਦੱਸਣਗੇ ਵੀ ਕਿਵੇਂ ਕਿਵੇਂ ਇਹਨਾਂ ਦੀ ਰਹੀ ਹੈ।
ਵਾਹਿਗੁਰੂ ਜੀ ਖਾਲਸਾ ਤੇ
ਵਾਹਿਗੁਰੂ ਜੀ ਕੀ ਫਤਿਹ।
ਯਾਤਰਾ ਬਹੁਤ ਵਧੀਆ ਰਹੀ ਹੈ ਜੀ। ਅੱਜ ਅਸੀਂ ਦਰਸ਼ਨ ਕਰਕੇ ਆਏ ਹੇਮਕੁੰਟ ਸਾਹਿਬ ਦੇ, ਵਧੀਆ ਦਰਸ਼ਨ ਹੋਏ ਨੇ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਓ, ਕੋਈ ਇੱਥੇ ਦਿੱਕਤਦਾਰੀ ਨਹੀਂ ਹੈ। ਆ ਕੇ ਮੱਥਾ ਟੇਕੋ, ਇਸ਼ਨਾਨ ਕਰੋ ਤੇ ਦਰਸ਼ਨ ਕਰੋ।
ਤੁਸੀਂ ਕਿੰਨੇ ਵਜੇ ਟੁਰੇ ਸੋ ਬਾਹਰ?
ਅਸੀਂ ਵਾਹਿਗੁਰੂ ਜੀ ਚੱਲਦੇ ਸੀ ਸਾਢੇ ਚਾਰ ਵਜੇ ਤੇ ਸਾਢੇ ਅੱਠ ਵਜੇ ਅਸੀਂ ਪਹੁੰਚ ਗਏ ਸੀ ਜੀ।
ਸਾਢੇ ਅੱਠ ਵਜੇ।
ਬਹੁਤ ਸੋਹਣਾ ਮੌਸਮ ਹੈ ਜੀ, ਧੁੱਪ ਲੱਗੀ ਹੋਈ ਹੈ।
ਤੇ ਹੁਣ ਤੁਸੀਂ ਵਾਪਸ
ਹਾਂਜੀ, ਹੁਣ ਵਾਪਸ ਚੱਲ ਪਾ ਰਹੇ ਹਾਂ ਜੀ, ਅਸੀਂ ਜਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।